ہاں جی، کی حال چال اے ਸੋਹਣਿਓ؟ اپنے نویں تازے ਮਸਤ ਵਲੌਗ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ۔ ਤੇ ਮਿੱਤਰੋ, ਹੁਣ ਗਰਮੀਆਂ ਦਾ ਮੌਸਮ ਨਿਕਲਦਾ ਜਾਂਦਾ ਏ ਤੇ ਠੰਡ ਆਉਂਦੀ ਜਾਂਦੀ ਏ ਤੇ ਇਸ ਟਾਈਮ ਆਪਾਂ ਘੁੰਮ ਰਹੇ ਹਾਂ ਜੀ ਪਾਕਿਸਤਾਨ ਦੇ ਵਿੱਚ। ਤੇ ਮਿੱਤਰੋ, ਆਪਾਂ ਆਏ ਸੀ ਕਰਤਾਰਪੁਰ ਸਾਹਿਬ। ਤੇ ਜੇ ਤੁਸੀਂ ਆਪਣੀ ਪਹਿਲੀ ਵੀਡੀਓ ਨਹੀਂ ਵੇਖੀ, ਉਹਦਾ ਲਿੰਕ ਤੁਹਾਨੂੰ ਥੱਲੇ ਡਿਸਕ੍ਰਿਪਸ਼ਨ ਵਿੱਚ ਮਿਲ ਜਾਏਗਾ, ਉਹਨੂੰ ਜਾ ਕੇ ਚੈੱਕ ਕਰ ਲਿਓ ਤੇ ਉਹਨੂੰ ਵੇਖ ਲਿਓ। ਉਹ ਆਪਾਂ ਘੁੰਮਾਂਗੇ ਕਰਤਾਰਪੁਰ ਸਾਹਿਬ ਦੇ ਨੇੜੇ ਥੋੜ੍ਹੀ ਦੂਰ ਪਾਕਿਸਤਾਨ ਦੀ ਮਾਰਕੀਟ ਏ, ਉਹ ਆਪਾਂ ਤੁਹਾਨੂੰ ਅੱਜ ਵਿਖਾਉਣ ਲੱਗੇ। ਇਹ ਫਿਲਹਾਲ ਤਾਂ ਤੁਸੀਂ ਆਹ ਚੈੱਕ ਕਰੋ, ਮੈਂ ਮੇਨ ਐਂਟਰੀ ਤੇ, ਮਾਰਕੀਟ ਦੀ ਮੇਨ ਐਂਟਰੀ ਤੇ ਖੜ੍ਹੇ ਆਂ, ਜਿੱਥੇ ਆ ਮਿੱਤਰੋ ਇੱਕ ਤਾਂ ਉਰਦੂ ਦੇ ਵਿੱਚ ਲਿਖਿਆ ਜੇ ਤੇ ਦੂਜੇ ਨੰਬਰ ਤੇ ਭਾਈ ਅਜੀਤਾ ਜੀ ਬਾਜ਼ਾਰ ਤੇ ਤੀਜੇ ਨੰਬਰ ਤੇ ਇੰਗਲਿਸ਼ ਦੇ ਵਿੱਚ। ਤੇ ਆਹ ਦੇਖੋ ਵੀ ਜਿਹੜੀਆਂ ਜਿਹੜੀਆਂ ਇੱਥੇ ਦੁਕਾਨਾਂ ਹੈਗੀਆਂ, ਮੈਡੀਕਲ ਸਟੋਰਸ, ਮੈਡੀਕਲ ਸੈਂਟਰ ਹੈਗਾ, ਕੰਟਰੋਲ ਸ਼ੈਲਟਰ, ਹੋਰ ਸਟਾਫ ਰਿਹਾਇਸ਼, ਸਾਰਾ ਕੁਝ ਇੱਥੇ ਹੈਗਾ ਵਾ। ਤੇ ਇੱਥੋਂ ਜੇਹੜੀ ਮਾਰਕੀਟ ਦੀ ਸ਼ੁਰੂਆਤ ਹੋ ਜਾਂਦੀ ਵੀ ਛੋਟੀ ਜਿਹੀ ਮਾਰਕੀਟ ਹੈ ਵੀ ਜਿਹੜੇ ਇੱਥੇ ਸ਼ਰਧਾਲੂ ਆਉਂਦੇ ਉਹਨਾਂ ਵਾਸਤੇ ਵੀ ਸਪੈਸ਼ਲ, ਜੇ ਕੋਈ ਇੱਥੋਂ ਸਮਾਨ ਖਰੀਦਣਾ ਚਾਹੁੰਦਾ ਵਾ, ਪਾਕਿਸਤਾਨ ਤੋਂ ਲੈ ਕੇ ਜਾਣਾ ਚਾਹੁੰਦਾ ਤਾਂ ਉਹ ਲਿਜਾ ਸਕਦਾ। ਤੇ ਸ਼ੁਰੂ ਤੋਂ ਆਪਾਂ ਇੱਥੋਂ ATM ਤੋਂ ਕਰਾਂਗੇ ਵੀ ਆਹ ਦੇਖੋ ਤੁਸੀਂ ਵੀ ਪਾਕਿਸਤਾਨ ਦਾ ATM। ਚਲੋ ATM ਜਾ ਕੇ ਵੇਖੀਏ ਵੀ ਕਿਵੇਂ ਦਾ ਹੈ। ਆਹ ਦੇਖੋ ਵੀ HBL ATM, ਇਹ ਕੋਈ ਬੈਂਕ ਹੈ ਜਿਹਨਾਂ ਦਾ ATM ਹੈ ਨਾ। ਬਾਕੀ ਯਾਰ ਇੱਥੋਂ ਕੋਈ ਚੱਲਣਾ ਤਾਂ ਕੁਝ ਹੈ ਨਹੀਂ, ਬਸ ਮੈਂ ਤੁਹਾਨੂੰ ਵਿਖਾਉਣ ਲਈ ਲੈ ਕੇ ਆਇਆ ਵੀ ਆਹ ਦੇਖੋ ਸਾਰਾ ਕੁਝ ਉਰਦੂ ਦੇ ਵਿੱਚ ਹੀ ਛਪਿਆ ਪਿਆ। ਹਾਂ, ਚਲੋ ਬਾਹਰ ਨਿਕਲੋ। ਤੇ ਪਹਿਲਾਂ ਤਾਂ ਮੈਂ ਤੁਹਾਨੂੰ ਨੋਟ ਵਿਖਾਵਾਂ ਵੀ ਆਹ ਮੇਰੇ ਹੱਥ ਦੇ ਵਿੱਚ ਹੈਗੇ ਜੇ ਪਾਕਿਸਤਾਨੀ ਰੁਪਈਏ। ਆਹ ਵੇਖੋ 50 ਰੁਪਈਏ ਤੇ ਸਾਰੇ ਮੈਨੂੰ ਲੱਗਦਾ 50-50 ਵਾਲੇ ਹੀ ਨੇ ਯਾਰ। ਮੈਂ ਚੈੱਕ ਕਰਾਂ ਇੱਕ ਮਿੰਟ। ਇਹ ਇੱਥੇ ਰੱਖ ਕੈਮਰਾ, ਚੈੱਕ ਕਰਨਾ ਮੈਂ। ਆਹ ਵੀ 50 ਰੁਪਈਏ, 100, ਇਹ 200, 300। ਉਹ ਆਹ ਵੇਖੋ ਮਿੱਤਰੋ, ਆਹ ਵੇਖੋ 500-500 ਦੇ। ਆਹ ਦੇਖੋ, ਆਹ 500 ਦਾ ਏ, ਆਹ ਵੀ 500 ਦਾ। ਟੋਟਲ ਮੇਰੇ ਹੱਥ ਦੇ ਵਿੱਚ ਆਹ ਜਿਹੜੇ ਤੁਸੀਂ ਦੇਖਦੇ ਪਏ ਜੇ ਨੇ, ਇਹ 2800 ਰੁਪਈਆ ਪਾਕਿਸਤਾਨ ਦਾ। ਤੇ ਆਹ ਆਪਣੇ ਇੰਡੀਆ ਦਾ ਨੋਟ। ਇਹ ਆਹ ਤੁਸੀਂ ਦੇਖੋ ਵੀ, ਇਹ ਆਹ ਦੇਖੋ, ਆਹ ਦੇਖੋ, ਉਤਲੇ ਬੰਨੇ ਮੈਂ 1000 ਰੁਪਈਆ ਦਿੱਤਾ ਸੀਗਾ, ਜਿਹਦੇ ਬਦਲੇ ਮੈਨੂੰ 2800 ਰੁਪਈਆ ਪਾਕਿਸਤਾਨ ਰੁਪਈਏ ਮਿਲੇ। ਤੇ ਹੁਣ ਆਪਾਂ ਹੁਣ ਪਾਕਿਸਤਾਨ ਦੀ ਕੋਈ ਸੌਫਟ ਡਰਿੰਕ ਪੀਂਦੇ ਆਂ। ਤੇ ਬਾਈ ਯਾਰ ਕੋਈ ਡਰਿੰਕ ਦੇ ਘੈਂਟ ਜਿਹੀ।
ਪਾਕਿਸਤਾਨੀ?
ਪਾਕਿਸਤਾਨੀ ਦੇ। ਹਿੰਦੁਸਤਾਨੀ ਤਾਂ ਪੀਂਦੇ ਰਹਿੰਦੇ ਆਪਾਂ, ਪਾਕਿਸਤਾਨੀ ਅੱਜ ਪਹਿਲੀ ਵਾਰ ਪੀ ਕੇ ਵੇਖਦੇ ਆਂ। ਫੇਰ ਆਉਂਦੇ ਜਾਂਦੇ ਹੀ ਰਵਾਂਗੇ ਇੱਥੇ ਨਾਲ।
ਇਹ ਵੀਰ ਜੀ ਕੋਕ ਵਾਲਿਆਂ ਦੀ ਹੈ।
ਅੱਛਾ ਜੀ।
ਸਪਰਾਈਟ ਮਿੰਟ ਇੰਡੀਆ ਚ ਨਹੀਂ ਮਿਲਦੀ, ਪਾਕਿਸਤਾਨ ਚ ਮਿਲਦੀ ਹੈ।
ਅੱਛਾ ਜੀ।
ਇਹ ਪਿਓਰ ਪਾਕਿਸਤਾਨੀ ਹੈ।
ਅੱਛਾ ਜੀ, ਪਿਓਰ ਪਾਕਿਸਤਾਨੀ ਜੀ। ਤੇ ਇਹਨਾਂ ਦਾ ਕੀ ਰੇਟ ਹੈ ਜੀ?
ਪਾਕਿਸਤਾਨੀ 200 ਰੁਪਏ ਦਾ ਹੈ।
ਅੱਛਾ, 200।
ਅੱਛਾ ਜੀ, 200 ਦੇ ਇੰਡੀਅਨ ਦੇ ਹਿਸਾਬ ਤੇ ਕੋਈ 70 ਰੁਪਏ। ਤੇ ਆਹ?
ਸੇਮ।
ਅੱਛਾ, ਇਹ ਮਿੱਤਰੋ ਵੇਖ ਲਓ, 200 ਰੁਪਈਆਂ ਦੇ ਜੇ। ਆਹ ਦੇਖੋ ਤੁਸੀਂ।
ਇੱਥੇ ਮਹਿੰਗੀਆਂ ਨੇ, ਬਾਕੀ ਨਾਰਮਲੀ ਲਈਏ ਤੇ ਚੀਜ਼ਾਂ ਨੇ ਇੰਡੀਅਨ 20 ਰੁਪਏ ਬਣਦੇ ਨੇ।
ਅੱਛਾ ਜੀ।
ਇਹਨੂੰ ਬਾਹਰੋਂ ਲਈਏ ਅਗਰ।
ਜਿੱਥੋਂ ਇੱਥੋਂ।
ਯਾਨੀ ਕਿ ਸ਼ਹਿਰ ਦੀ ਜਗ੍ਹਾ ਤੋਂ ਬਾਹਰੋਂ।
ਹਾਂ, ਤੇ ਨਾਰਮਲ ਇਹਦਾ ਪ੍ਰਾਈਸ ਕਿੰਨਾ ਵਾ?
ਇਹਦਾ 100 ਰੁਪਏ ਪਾਕਿਸਤਾਨੀ, ਇਹਦਾ 70 ਰੁਪਏ ਪਾਕਿਸਤਾਨੀ।
ਅੱਛਾ, ਤੇ ਇੱਥੇ 200 ਰੁਪਈਆ। ਹਾਂ, ਕਿਉਂਕਿ ਇੱਥੇ ਬਹੁਤੇ ਮਹਿੰਗੇ ਹੁੰਦੇ ਨੇ।
ਸਮਝ ਏਅਰਪੋਰਟ ਆਈ।
ਤੇ ਆਪਾਂ ਫਿਰ ਕਿਹੜਾ ਪੀਏ ਯਾਰ? ਚੱਲ ਸਪਰਾਈਟ ਰਹਿਣ ਦੇ ਯਾਰ, ਆਹ ਪੀ ਕੇ ਵੇਖਨੇ, ਖੱਟਾ ਜਿਹਾ ਲੈਮਨ। ਇਹਦੇ ਚ ਇਹੀ ਫਲੇਵਰ ਆਉਂਦਾ, ਹੋਰ ਕੋਈ ਫਲੇਵਰ ਨਹੀਂ ਆਉਂਦਾ?
ਮਾਲਟ, ਪੀਚ ਮਾਲਟ।
ਦਿਖਾਈਂ ਯਾਰ, ਹੋਰ ਵੀ ਕਿਹੜੇ ਫਲੇਵਰ ਨੇ। ਲਓ ਵੀ ਮਿੱਤਰੋ, 200 ਰੁਪਈਆ ਤਾਂ ਮਿੰਟੋ ਮਿੰਟ ਚੱਲਿਆ ਜੇ ਆਪਣੇ ਹੱਥੋਂ, ਹੈਂ। ਆਪਣੇ ਤੇ ਇੰਡੀਆ ਦੇ ਵਿੱਚ 200 ਦੀਆਂ ਤਾਂ 4 ਲੀਟਰ ਆ ਜਾਣਾ ਕੋਕ। ਤੇ ਇੱਥੇ ਆ ਕਿੰਨੇ ML ਦੀ ਆ? 200-250 ML ਦੀ ਆ, 250 ML ਦੀ।
ਇਹ 350।
ਇੱਕ ਆ ਜੇ ਪੰਚ। ਅੱਛਾ, ਲੈਮਨ ਹੀ ਦੇ ਯਾਰ, ਲੈਮਨ ਪੀ ਕੇ ਦੇਖਣੇ ਆਪਾਂ ਜੀ। ਲੈਮਨ ਮਾਲਟਾ ਪੀਣ ਡਏ ਹਾਂ ਜੀ। ਇਹ ਹੈਗੀ ਜੀ ਪਾਕਿਸਤਾਨੀ ਡਰਿੰਕ। ਹਿੰਦੁਸਤਾਨੀ ਵੀ ਮਿਲਦੀਆਂ ਸੀ, ਉਹ ਆਪਾਂ ਨਹੀਂ ਲਈਆਂ। ਇਹ ਇੱਥੋਂ ਮਿਲੀ ਜੀ 100, 200 ਰੁਪਏ ਦੀ। ਲੈਮਨ ਲੇਤਾ। ਇਹ ਜਿੱਥੋਂ ਆਪਾਂ ਲੈਮਨ ਲਿਆ, ਇਹਦੇ ਨਾਲ ਹੀ ਆ ਕੱਪੜੇ ਦੀ ਦੁਕਾਨ ਹੈ ਯਾਰ, ਹਨਾ। ਪਰ ਮੈਂ ਨਹੀਂ ਕੋਈ ਕੱਪੜਾ ਕੁਪੜਾ ਲੈਣਾ ਯਾਰ, ਪੈਸੇ ਘੱਟ ਨੇ ਇਸ ਕਰਕੇ। ਤੇ ਆਹ ਤੁਸੀਂ ਦੇਖੋ ਵੀ ਗਾਹਕਾਂ ਨੂੰ ਆਵਾਜ਼ਾਂ ਮਾਰਨ ਡਏ ਨੇ। ਕੋਈ ਯਾਰ ਮੇਰੇ ਮਤਲਬ ਦੀ ਆ ਕੋਈ ਨਹੀਂ ਇੱਥੇ ਦੁਕਾਨ ਹੈਗੀ ਜਿਵੇਂ ਦੀ ਮੈਨੂੰ ਚਾਹੀਦੀ ਆ। ਕਰਤਾਰਪੁਰ ਸਾਹਿਬ ਤੇ ਇੱਥੋਂ ਮਿਲਦੇ ਜੇ ਕੋਈ ਖਿਡੌਣੇ ਖਿਡੌਣੇ। ਬਾਈ, ਇਹ ਕਾਹਦੀ ਸ਼ਾਪ ਹੈ?
ਇਹ ਸੁਵੀਨੀਅਰ ਹੈਂਡਮੇਡ ਚੀਜ਼ਾਂ ਪਾਕਿਸਤਾਨੀ।
ਅੱਛਾ ਜੀ, ਅੱਛਾ, ਹੱਥ ਨਾਲ ਬਣੀਆਂ ਜੀ?
ਹੱਥ ਦੀਆਂ ਬਣੀਆਂ ਜੀ।
ਕੀ ਕੀ ਚੀਜ਼ ਹੈ ਜੀ?
ਸਾਡੇ ਕੋਲ ਫੇਮਸ ਚੀਜ਼ ਸਾਡੀ ਹੈ ਫੋਲਡਿੰਗ ਟਰੇ ਡਰਾਈ ਫਰੂਟ ਵਾਲੀ।
ਅੱਛਾ ਜੀ, ਡਰਾਈ ਫਰੂਟ ਵਾਲੀ।
ਕਾਜੂ, ਬਦਾਮ, ਪਿਸਤਾ ਪਾਉਣ ਵਾਲੀ। ਉਸ ਤੋਂ ਬਾਅਦ ਕਾਫੀ ਚੀਜ਼ਾਂ ਅੰਦਰ ਆ ਕੇ।
ਅੰਦਰ ਆ ਕੇ ਵੇਖ ਲਈਏ। ਹਾਂ ਸੋਹਣਿਓ, ਅੰਦਰ ਆ ਕੇ ਵੇਖਣੇ ਆਪਾਂ। ਹਾਂ, ਦੇਖੋ ਤੁਸੀਂ, ਆਹ ਤਾਂ ਵਾਧੂ ਯਾਰ, ਵਧੀਆ ਹੈ।
ਕੀ ਚੈਨ ਮੈਗਨੇਟ।
ਹੋਰ ਗੱਲਾਂ ਦੀਆਂ ਗੱਲਾਂ ਯਾਰ, ਸੋਹਣੀ ਬੜੀ ਲੱਗਦੀ ਪਈ ਤੇਰੀ ਦੁਕਾਨ, ਬੜੀ ਡੈਕੋਰੇਸ਼ਨ ਹੋਈ। ਤੇ ਆਹ ਟਾਈਮ ਪੀਸ ਲੱਗੇ ਨੇ ਤੇ ਆਹ ਬੈਠਣ ਵਾਸਤੇ ਯਾਰ। ਅੱਛਾ, ਤੇ ਇਹਨਾਂ ਦਾ ਕੀ ਪ੍ਰਾਈਸ ਹੈ?
ਇਹਦਾ ਇੰਡੀਅਨ 2000 ਇੱਕ ਸਟੂਲ ਦਾ।
ਤੇ ਪਾਕਿਸਤਾਨੀ?
ਪਾਕਿਸਤਾਨੀ 5600।
ਯਾਰ ਮੈਂ ਲੈਣਾ ਤਾਂ ਕੁਝ ਨਹੀਂ, ਬਸ ਵੀਡੀਓ ਬਣਾਉਣਾ ਹੈ।
ਕੋਈ ਨਹੀਂ, ਬਣਾਓ, ਯੂਟਿਊਬਰ, ਬਣਾਓ ਵੀਡੀਓ।
ਅੱਛਾ, ਬਸ ਬਥੇਰਾ ਕੁਝ ਯਾਰ। ਤੇ ਆਹ ਤਾਂ ਲਾਕਡ। ਇਹ ਨਾ ਇਮੀਗ੍ਰੇਸ਼ਨ ਵਾਲੇ ਫੜ ਲੈਣ।
ਚੀਜ਼ ਮਨ੍ਹਾ ਨਹੀਂ ਭਾਜੀ, ਹਰ ਚੀਜ਼ ਜਾਏਗੀ, ਟੈਨਸ਼ਨ ਨਹੀਂ ਲੈਣੀ ਕਿਸੇ ਦੀ। ਹਰ ਚੀਜ਼ ਜਾ ਰਹੀ।
ਅੱਛਾ ਜੀ, ਚਲੋ ਪਾਕਿਸਤਾਨ ਇਮੀਗ੍ਰੇਸ਼ਨ ਉਹ ਤਾਂ ਲੰਘਾ ਦੇਗੇ, ਪਰ ਹਿੰਦੁਸਤਾਨ ਵਾਲਿਆਂ ਨੇ
ਉਹ ਵੀ ਕੁਛ ਨਹੀਂ ਕਹਿੰਦੇ।
ਨਹੀਂ ਕੁਛ ਕਹਿੰਦੇ?
ਨਹੀਂ, ਕੁਛ ਨਹੀਂ ਕਹਿੰਦੇ।
ਚੱਲ اک یار ایہہ لاکٹ دے دے فیر۔
ایہہ والا؟
ہاں، دے دے۔ او وی سوہنیو، آہ چکو آپاں مینار پاکستان، جیہڑا لاہور the famous مینار نہیں گا، جیہنوں مینار پاکستان بولدے، آپاں اوہ لے لیا۔ ہور وی یار فلیگ وی آ ویکھو بتھیرے نیں، آہ دربار صاحب دے وی ہیگے نیں، پر یار آپاں نہیں لیا، بہت ساری ٹپنیاں ہو جاندیاں، اس کر کے آپاں مینار پاکستان والا۔ ایہہ کنے دا بائی؟
200 روپے دا دتا تہانوں۔
200 روپے دا دتا جی۔
آہ 300 روپے لو۔
آہ 300 روپیہ اپنے ہتھ چ دے تا وی۔ آہ دیکھو وی سوہنیو، آہ گلابی گلابی 100 ਦੇ ਨੋਟ ہیں تے آہ 50-50 ਦੇ ਜਾਮਣੀ ਨੋਟ۔ چلو فیر ہور وی اگے مارکیٹ آپاں گھمنے تے ویکھنے چاکھنے۔ تے سوہنیو، ਮੇਰੇ ਮਤਲਬ ਦਾ تاں بس آہ مینار ای، لاہوری مینار ای نکلیا وا تے اوہ آپاں لے لیا ہیں۔ تے چھوٹی جیہی یار مارکیٹ اے، آپس وچ کوئی اینی خاص وڈی مارکیٹ وی نہیں آ۔ تسیں دیکھو بس کچھ ایرا وغیرہ بس ملدا وا۔ تے اوہ لکی اگے فاسٹ فوڈ، لکی پنجابی۔ مارکیٹ دے وچوں آہ خریدیا وا، آہ لاہوری مینار ایہنوں بولدے نیں۔ ہاں جی، تے ایہہ سیگی اپنی چھوٹی جیہی ویڈیو۔ ہاں جی، تے تہانوں ودھیا لگی تے ویڈیو نوں لائک کر دیو تے اپنے چینل نوں سبسکرائب کر دیو، کیونکہ ایویں دے گھینٹ گھینٹ ولاگ آؤندے رہن گے۔ ہیں، تے ملاں گے آپاں اک ہور ایویں دی گھینٹ جیہی ویڈیو دے نال۔ Okay, bye, love you all.